ਭਰਾ ਭਰਾ ਕਹਿ ਕੇ ਅਸੀਂ ਕਹੀਦਾ ਭਾਜੀ ਬਹਿ ਜਾਓ, ਭਾਜੀ ਭਾਜੀ ਬਹਿ ਜਾਓ, ਬਹਿ ਜਾਓ ਭਾਜੀ, ਭਾਜੀ ਬਹਿ ਜਾਓ, ਆ ਭਾਜੀ ਬਹਿ ਜਾਓ ਤਾਂ ਬਹਿ ਜਾਓ ਭਾਜੀ, ਹੈਂ ਭਾਜੀ ਬਹਿ ਜਾਓ, ਭਾਜੀ ਬਹਿ ਜਾਓ, ਬਹਿ ਜਾਓ ਭਾਜੀ ਦਾ ਇਹ ਚੱਕਰ ਭੈਣ ਜੀ ਕਹਿ ਕੇ ਏਦਾਂ ਕਰਦੇ ਹੋ, ਭੈਣ ਭੈਣ ਕਹਿ ਕੇ ਏਦਾਂ ਕਰਦੇ।
ਮਾਰ ਦੋ, ਮਾਰ ਦੋ, ਮਾਰ ਦੋ, ਮਾਰ ਦੋ ਮੈਨੂੰ। ਨਹੀਂ, ਮਾਰ ਦੋ, ਮਾਰ ਦੋ, ਚੰਗਾ ਵਾ। ਮਾਰੋ, ਮਾਰੋ ਇਹਨੂੰ, ਮਾਰੋ। ਵਧੀਆ ਜੀ। ਇਹਨੂੰ ਕਮਾ ਮਾਰ ਦੇਣੀ ਮੈਨੂੰ ਵਧੀਆ ਜੀ।
ਜੁੱਤੀ ਨਾ ਮਾਰੋ ਇਹਨੂੰ, ਮਾਰੋ ਜੁੱਤੀ ਨਾ ਮਾਰੋ।
ਮਾਰੋ।
ਭੈਣ ਜੀ ਕਹਿ ਕੇ ਏਦਾਂ ਕਰਦੇ ਸਾਡੇ ਨਾਲ।
ਸੱਚੇ ਬੰਦੇ ਦਾ ਰੱਬ ਹੁੰਦਾ ਵਾ, ਕੋਈ ਨਹੀਂ ਹੁੰਦਾ।
ਰੱਬ ਹੁੰਦਾ ਰੱਜਿਆ ਤੇਰੇ ਤੇ ਸਾਰੇ ਸਰਜੀਕਲ ਮੇਰੇ ਹੋ ਕੇ ਮਾਰੇ ਹੈ।
ਮਾਰ ਦੋ, ਮਾਰ ਦੋ, ਮਾਰ ਦੋ, ਮਾਰ ਦੋ ਮੈਨੂੰ, ਮਾਰ ਦੋ।
ਤੇਰੇ ਚੀਜ਼ ਤੇਰਾ ਅਸੀਂ ਕਿਹਾ, ਤੇਰੇ ਚੀਜ਼ ਫੋਨ ਤੂੰ ਕੋਲ ਕਿਉਂ ਗਿਆ?
ਇੱਥੇ ਨਹੀਂ ਮਾਰਨਾ, ਮਾਰਨਾ ਤੈਨੂੰ ਪੁੱਤ ਉੱਥੇ ਖੜ ਤੁਸੀਂ ਮੈਨੂੰ ਮਾਰ ਦੋ।
ਭੈਣ ਜੀ ਆਈ ਹੈ ਖਾਸੀ ਕੁ+ੱਟਾਪਾ ਸਕੂਲ ਜਾਣਾ।
ਭੈਣ ਜੀ ਮੇਰੀ ਭੈਣ,
ਇਹ ਕੀਤਾ ਪੁਲਿਸ ਨੂੰ ਫੋਨ?
ਗਲਤੀ ਹੋਈ, ਮਾਰ ਦੇ, ਹੁਣ ਮਾਰ ਦੇ।
ਮਾਰ ਦੇ, ਮਾਰ ਦੇ, ਮੇਰਾ ਰੱਬ ਆ।
ਫੇਰ ਤੋਂ ਕਰੋ।
ਉਹ ਤੋਂ ਕਿਉਂ ਏਦਾਂ ਹੱਥ ਚੁੱਕਿਆ ਕੁੜੀ ਤੇ? ਕਿਉਂ ਮਾਰਿਆ ਸਾਡੇ ਤੇ
ਨਹੀਂ ਆ ਰਹੀ।
ਤੁਸੀਂ ਇਹਨੂੰ ਕਿਉਂ ਮੋੜਿਆ ਉਥੋਂ?
ਬਲੇਡ? ਕਿਉਂ ਤੇ ਮੋੜਨਾ ਨਹੀਂ ਅਸੀਂ
ਕੀਤੀ ਬਾਈਟ? ਬਾਈਟ ਕੀਤੀ
ਕੀਤੀ ਕਰ
ਆਪਣੇ ਘਰ ਵੱਲ ਜਾਣਾ। ਜਦੋਂ
ਮੈਨੂੰ ਪਤਾ ਹੀ ਨਹੀਂ,
ਉਹ ਬੋਲਦਾ ਨਹੀਂ ਕੁਛ। ਆਓ ਬੁਲਾਓ, ਆਓ, ਆ ਜਾਓ।
ਜਦੋਂ ਨੇਰਾ ਵੇਖਣਾ ਉਦੋਂ ਤੂੰ ਮੋੜਨਾ ਸੀ।
ਮੈਂ ਸੱਚਾ ਬੰਦਾ ਵਾਂ। ਮਾਰ ਦੋ ਮੈਨੂੰ।
ਸੱਚਾ ਬੰਦਾ ਮਾਰਿਆ।
ਚੱਲ ਗਿਆ ਵਾ। ਮੇਰਾ ਮੈਂ
ਉਹਨਾਂ ਨੇ ਗਾਲਾਂ ਕੋਈ ਤਾਂ ਮਾਰ ਦਿੰਦਾ, ਉਹਨਾਂ ਨੇ ਤਾਂ ਮਰ ਜਾਣਾ ਇਹਨਾਂ ਸਾਲਿਆ ਜਿੱਦਾਂ ਦਾ ਉਹਨਾਂ ਨੇ ਮਾਰੀਆਂ ਸੱਟਾਂ।
ਇਹਨਾਂ ਮਰ ਜਾਣਾ। ਉਹ ਵਿਚਾਰੀ ਇੱਕ ਉਹ ਸਵਾਰੀ
ਆ ਕੁੜੀਆਂ ਵਾ ਵੇ ਹਾਲ ਵੇ ਉਹਦਾ ਕਿੰਨਾ ਮੇਰੇ ਜਿਹੜੀਆਂ ਕੁੜੀਆਂ
ਉਹ
ਐੜੇ ਐੜੇ ਕੁੜੀ ਹੋਵੇ ਨੇ ਲੰਮੇ ਰੱਖੇ ਆ, ਕੁੜੀ ਹੋਵੇ
ਆਹ ਵੇਖੋ ਇਧਰ ਬਲੇਡ ਮਾਰੀ ਇਹਨੇ ਹੱਥ 'ਚ। ਜਦੋਂ ਮੈਂ ਉਹਦੇ ਬਚਾਣੀ
ਫੜੋ ਥਾਣੇ ਸਾਲੇ ਨੂੰ ਫੜ ਕੇ।
ਅੱਜ ਤੋਂ
ਉਹ ਮੈਂ ਨਹੀਂ ਗਲਤ ਕੰਮ ਕਰਦਾ।
ਚੱਲ ਸਾਲੇ ਪੁਲਿਸ ਨੂੰ ਕਰ ਫੋਨ ਓਏ, ਇੱਥੋਂ ਲੈ ਕੇ ਸਾਲਿਆ ਵੱਡੀਆਂ
ਇਹ ਨਹੀਂ ਅਜੇ ਕਰ ਦੋ ਭਾਜੀ, ਲੈ ਲਓ ਮੇਰਾ। ਉਹ ਭਾਜੀ ਮੇਰੀ ਮੈਨੂੰ ਜਾਣਾ ਫੋਨ ਕਰ ਬੇਇੱਜ਼ਤੀ ਹੋਣੀ ਮੇਰੇ ਮੇਰੇ ਜਿਹੜੀਆਂ ਕੁੜੀਆਂ ਮੇਰੀਆਂ।
ਚੁੱਪ ਕਰ, ਕੋਈ ਨਹੀਂ ਦੇਖਦੇ।
ਔਰੇ ਵੇ ਸਿਰ ਤੇ ਸੱਟ ਕਿੱਦਾਂ ਮਾਰੀ ਇੱਥੇ ਸਾਲਿਆ ਇੱਥੇ ਚੱਲ ਸੁਨਸਾਨ ਏਰੀਆ ਕਦੇ ਆਣੂ ਲਿਆ ਤੂੰ। ਉਹਦੀ ਹਾਲਤ ਵੇਖਣ ਉਹਦਾ ਮੱਥਾ ਵੇ ਇੱਧਰ, ਤੂੰ ਕਿੱਦਾਂ ਸੱਟਾਂ ਮਾਰੀਆਂ।
ਉਹਦਾ ਮੱਥਾ
ਜੇ ਤੂੰ ਬਲੇਡ ਧੋਣ ਤੇ ਮਾਰ ਦਿੰਦਾ ਤੇ ਫੇਰ ਹੈ ਤੂੰ ਕਹਿੰਦਾ ਕੁੜੀਆਂ ਤੇਰੀਆਂ, ਫੇਰ ਤੇਰੀਆਂ ਕੁੜੀਆਂ
ਇਹੋ ਜਿਹੀ ਗੱਲ
ਇਹ ਕਹਿੰਦਾ ਚੁੱਪ ਕਰਕੇ ਬਹਿ ਜਾਓ, ਨਹੀਂ ਤੇ ਧੌਣ ਤੇ ਮਾਰ ਦੇਣਾ।
ਬਾਜਾਂ ਨਹੀਂ ਆਈਆਂ ਜਿੱਥੇ ਬੈਠਾ ਹੁੰਦਾ ਮਾਰ ਮੁਰ ਜਾਂਦੀ ਤੇ।
ਏਦਾਂ ਫਸਾਣ ਦੇ ਸੀ ਸਾਨੂੰ, ਏਦਾਂ ਸਾਨੂੰ
ਤੋਰੀ ਕੀ ਉਹਦੇ ਮੈਂ ਗਲੇ ਤੇ ਮਾਰ ਦਿੰਦਾ ਬਲੇਡ ਤੇ ਫੇਰ।
ਭਾਜੀ ਮੇਰੀ ਗੱਲ ਸੁਣ ਜੋ ਭਾਜੀ
ਹੁਣ ਮੰਨੇ ਨਾ ਗਲਤੀ, ਹੁਣ ਗਲਤੀ ਮੰਨਣ ਦੇ ਆ।
ਹੁਣ ਮੰਨਣ ਡਿਆ ਜੇ ਗਲਤੀ?
ਹੁਣ ਮੰਨਦੇ ਪਏ, ਵੇਖੋ ਹੁਣ ਮੰਨਦੇ, ਹੁਣ ਗਲਤੀ ਮੰਨਣ ਦੇ
ਵੀਰ ਹੁਣ ਬੋਲੀ
ਮੈਂ
ਨਾ, ਹੁਣ ਗਲਤੀ ਮੰਨਣ ਦੇ ਨਾ, ਹੁਣ
ਗਲਤੀ ਮੰਨ ਲੇਗਾ ਚੰਗਾ ਹੀ, ਤੈਨੂੰ ਮੈਂ ਦੱਸਾਂ ਵੇਖ ਲੈ ਇਹਦੀ ਹਾਲਤ।
ਵੀਰ ਜੀ, ਗਲਤੀ ਹੋ ਗਈ ਮੇਰੇ ਤੋਂ।
ਕਹਿੰਦੇ ਗਲਤੀ ਹੋ ਗਲਤੀ ਹੋਈ ਨਾ।
ਕੀ ਗਲਤੀ ਹੋਈ ਆ?
ਮੈਂ
ਗਲਤੀ ਹੋਈ ਨਾ ਤੇਰੇ ਕੋਲ ਇੱਧਰ ਲਿਆ ਕੇ
ਕਿਹੜਾ ਕਿਹੜਾ ਓਏ ਉਹ ਕੀ ਗਲਤੀ ਹੈ ਦੇਖੋ।
ਹੱਥ ਪਾਈ ਹੱਥ
ਵੀਰ ਜੀ, ਮੈਂ ਖੋਇਆ ਕੁੱਖ ਨਹੀਂ ਆ।
ਤੇ ਫਿਰ ਮਾਰਿਆ ਕਿਉਂ ਇਹਨਾਂ ਨੇ?
ਹੱਥ ਚਲਾ ਕੇ ਕੀਤਾ ਇਹਨੇ, ਚੋਰੀ ਕੀਤਾ।
ਮਾਰਿਆ ਕਿਉਂ? ਚਾਕੂ ਕੋ ਮਾਰਿਆ, ਉਹ ਕਿਉਂ ਮਾਰਨ ਡਿਆ ਬਲੇਡ?
ਮਾਰਿਆ ਕੁੱਖ ਨਹੀਂ, ਕੁਛ ਨਹੀਂ ਮਾਰਿਆ ਵੀਰ ਜੀ ਮੈਂ।
ਹੱਥ ਚਲਾ ਕੇ ਕੀਤਾ ਇਹਨੇ।
ਆ ਫਿਰ ਸੱਟਾਂ ਆਪੇ ਲਵਾਣੀਆਂ ਇਹਨਾਂ ਨੇ। ਆ ਵਿਖਾਇਓ ਭਾਜੀ, ਉਹ ਸਿਰ 'ਚ ਆ ਵੇਖੋ, ਸੱਟਾਂ ਐਵੇਂ ਲੱਗ ਗਈਆਂ ਦੱਸੋ ਜੇ ਮਾਰਿਆ ਨਹੀਂ ਤੈਨੇ।
ਇਹਨੇ ਮਾਰੀਆਂ, ਇਹਨੇ ਮਾਰੀਆਂ। ਉਹ ਸਰ ਨੇ ਵੀ ਵੇਖੇ, ਸਰ ਨੇ ਵੇਖਿਆ, ਸਰ ਨੇ ਵੇਖਿਆ ਇਹਨੂੰ ਕੁੱਟਦੇ ਹੋਏ। ਸਰ ਨੇ ਵੇਖਿਆ ਵਾ।
ਉਹਨੇ ਮਾਰਤਾ। ਆ ਸੱਟਾਂ ਇਹਨਾਂ ਨੇ ਆਪੇ ਲਾਣੀਆਂ ਵਾ।
ਸਰ ਨੇ ਵੇਖਿਆ ਕੁੱਟਦੇ ਹੋਏ। ਇਹਦੇ ਵੀ ਵੱਜੇ ਜੇ।
ਇਹਨੇ ਮਾਰਿਆ ਰੇ ਸਿਰ 'ਚ।
ਆਹ ਵੇਖੋ ਇਧਰ ਬਲੇਡ ਜਾਨ
ਭਾਜੀ ਵੇਖ ਲਓ, ਮੈਨੂੰ ਇਹਨਾਂ ਘਰ ਜਾਣਾ ਵਾ, ਮੈਂ ਕੱਲਾ ਮੈਨੂੰ ਇੱਥੋਂ ਤੁਰ ਕੇ ਜਾਣਾ ਪੈਣਾ ਵਾ।
ਨਾ ਜਾਣੇ ਥਾਣੇ ਲੈ ਕੇ ਜਾਣਾ ਇਹਨੂੰ।
ਉਹਦੇ ਪੈ ਇਹਦੇ ਵੀ ਪੈਸੇ ਮਿਲੂਗੇ ਨਾ।
ਜਿੱਥੇ ਤੂੰ ਕੋਈ ਨਹੀਂ ਤੁਰ ਕੇ ਚੱਲ ਜਾਂਗੇ।
ਨਹੀਂ, ਅਸੀਂ ਸਾਰਿਆਂ ਨੂੰ ਜਾਣਦੇ ਆ।
ਭਾਜੀ ਪੀਣ ਲਈ ਲਿਆਂਦਾ, ਮੈਂ ਤੇ ਸੋਤਰਾ ਲਿਆਂਦਾ, ਮੈਂ ਘਰੇ ਜਾ ਕੇ ਪੀਣਾ ਸੀ।
ਆ ਸਰ ਜੀ ਨੇ ਬਚਾਇਆ।
ਜਨਾਬ ਉਹਨਾਂ ਭਾਜੀ ਇੱਕ ਪੂਆ ਸ਼ਰਾਬ ਲਿਆਂਦੀ ਪੀਣ ਵਾਸਤੇ।
ਇਹ ਵੀਰ ਕੀ ਕੀ ਨਿਕਲੇ ਦੀ ਜੈਕਟ?
ਓਏ ਬੈਟਰੀ ਵਾਲੇ ਆਟੋ 'ਚ ਇਹਨਾਂ ਨੂੰ ਭਾਗ ਲਿਆ, ਇੱਥੇ ਲਿਆ ਕੇ ਲੁੱਟਣ ਡਿਆ ਸੀ, ਉਹਨਾਂ ਨੂੰ ਪੁੱਛਣ ਲੱਗ ਪਿਆ ਦੱਸ।
ਲੈ
ਇਹਨੂੰ ਕੁਝ ਪਤਾ ਨਹੀਂ।
ਵੇਖ ਲਓ ਫਿਰ, ਮੈਨੂੰ ਡਾਉਣ ਦੇਣਾ।
ਕੀ ਹੈ
ਵੇਖ ਲਓ ਸਰ ਜੀ, ਮਾਫ ਕਰ ਦੋ ਮੈਨੂੰ।
ਤੂੰ ਕੰਜਰਾ ਇਹ ਗਲਤ ਕੰਮ ਕਰੇਗਾ ਤੈਨੂੰ ਵੇ ਮਾਫ।
ਰੱਖ ਦੇ ਵਿੱਚ ਕੋਈ
ਨਹੀਂ ਕਰਦਾ ਜੇ ਗਾਹ ਤੋਂ ਮੇਰੀ ਗਲਤੀ ਹੋ ਗਈ।
ਦਾਰੂ ਦਾਰੂ ਚਾੜ।
ਇੱਧਰ ਨੂੰ ਜਦੋਂ ਮੋੜੇ ਨਾ,
ਦਾਰੂ ਪੀਏ ਉਤੋਂ ਆਂਦਾ ਵਿਆਹ ਜਾਣਾ ਸੀ ਮੈਂ।
ਇਹਨੇ ਬਲੇਡ ਮਾਰੇ ਉਹਨਾਂ ਦੇ ਹੱਥਾਂ ਤੇ ਤੇ ਉਹ ਆਹ ਵੇਖੋ, ਆਹ ਜਿਹੜਾ ਆਹ
ਨਾ ਵਿਆਹ ਵਿਆਹ ਨੇ ਕੁੜੀ ਆ ਆਉਂਦੇ ਆ ਮਗਰ ਆਉਂਦੇ ਆ
ਥਾਣੇ ਲੈ ਜਾਓ, ਥਾਣੇ ਨੂੰ।
ਇਹ ਸਾਲਾ ਉੱਧਰੋਂ ਜਿਮ ਚੋਂ ਕੁੜੀਆਂ ਐਕਸਰਸਾਈਜ਼ ਲਾ ਕੇ ਨਿਕਲ ਗਿਆ, ਕੱਲ ਨੂੰ ਮਾਰ ਦੂਗਾ ਇਹ।
ਆਉਂਦੀਆਂ ਗੱਡੀਆਂ। ਬਾਬਾ ਜੀ, ਇਹਨਾਂ ਨੇ ਮਾਰ ਦੇਣਾ ਇਹਨਾਂ ਜਨਾਨੀਆਂ ਨੂੰ।
ਉਹ ਤਾਂ ਬੜਾ ਮਾਰਦਾ ਪਿਆ ਸੀ ਇਹਨੂੰ।
ਕਰ ਕਰ ਕਰ।
ਹਾਂ, ਆਹੀ ਛਡਾਣ ਦੇ ਸਾਨੂੰ
ਉਹ ਸਰ ਜੀ, ਨਹੀਂ ਭੱਜਦਾ ਮੈਂ, ਮੈਨੂੰ ਮਾਫ ਕਰ ਦਿਓ ਬਸ।
ਕੀਤਾ ਕੀ ਆ ਤੂੰ?
ਮੈਂ ਕੁਛ ਨਹੀਂ ਕੀਤਾ ਭਾਜੀ, ਕੁਛ ਨਹੀਂ ਕੀਤਾ ਭਾਜੀ।
ਦੱਸ ਕੀ ਕੀਤਾ? ਹਜੇ ਤੂੰ ਮਾਫੀਆ ਮੰਗ ਰਿਹਾ ਸੀਗਾ।
ਮੈਂ ਹੁਸੈਨਪੁਰੇ ਚੌਂਕ 'ਚੋਂ ਬੈਠਾ ਹੈਗਾ ਵਾਂ,
ਆ ਬਲੇਡ ਇਹਦੇ ਕੋਲੋਂ ਫੜਿਆ ਜੇ, ਬਲੇਡ ਦਾ ਨਿੱਕਾ
ਹਾਂਜੀ।
ਪਰ ਮੈਂ ਕੀਤਾ ਨਹੀਂ ਕੁਛ ਵੀ।
ਨਾਲ ਫੜਿਆ ਪੁਲਿਸ ਦਾ। ਆਓ ਤਿੰਨ ਲੇਡੀਜ਼ ਆ ਜਿਨ੍ਹਾਂ ਨੂੰ ਮਾਰਿਆ, ਪੈਸੇ ਉਹਨਾਂ ਦੇ ਇਹਨੇ ਕੱਢ ਲਿਆ, ਮੁੜ ਕੇ ਉਹਨਾਂ ਨੂੰ ਪੈਸੇ ਵਾਪਸ ਦਿੱਤੇ। ਤਿੰਨ ਤਿੰਨ ਹਜ਼ਾਰ ਰੁਪਇਆ ਇੱਕ ਜਨਾਨੀ ਕੋਲ ਆ। ਕਿੰਨਾ ਆ ਉਹ ਬੀਬੀ?
ਮੈਂ ਕਿਸੇ ਨੂੰ ਮਾਫ ਨਹੀਂ ਕੁਛ ਦਿੱਤਾ।
ਬੀਬੀ, ਕਿੰਨੇ ਪੈਸੇ ਤੇਰੇ ਕੋਲ? ਇੱਧਰ ਆ ਸਾਹਮਣੇ, ਇੱਧਰ ਆਓ ਤੁਸੀਂ, ਇੱਥੇ ਆਓ, ਲਾਗੇ ਖਲੋ ਇੱਥੇ।
ਇਹ ਬੰਦਾ ਇਹ ਬੰਦਾ ਬਲੇਡ
ਓਏ ਇੱਥੇ ਆਓ।
ਕਿਹੜਾ ਲਾਗੇ ਆ? ਕਿੰਨੇ ਪੈਸੇ ਸੀ ਉਹ ਸਾਰੋ ਨਾਲ ਦੱਸੋ। ਤਿੰਨ ਹਜ਼ਾਰ।
ਤੁਹਾਨੂੰ ਮਿਲ ਗਏ।
ਤੇਰਾ ਕਿੰਨਾ ਪੁੱਤ?
ਇੱਧਰ ਆਓ, ਇੱਧਰ
ਤੂੰ ਵੀ ਆ।
ਮੇਰੇ ਨਹੀਂ,
ਆਓ,
ਉਹਦਾ ਨਹੀਂ ਕੋਈ ਵੀ, ਮੇਰੇ ਪੈਸੇ ਮੇਰੇ ਮਾਰੇ ਤਾਂ ਹੀ ਮੈਨੂੰ ਫੜਿਆ।
ਮੇਰੇ ਵੀ
ਇਹ ਹੱਥ ਵਿਖਾਓ।
ਜਗ੍ਹਾ ਕਿਹੜੀ ਮਾਤਾ ਜੀ? ਜਗ੍ਹਾ
ਇਹਦੇ ਮਾਰਿਆ
ਜੇ ਸਰ ਮੈਨੂੰ ਪਤਾ ਹੁੰਦਾ, ਮੈਂ ਇਹੋ ਜਿਹਾ ਕੰਮ ਕਰਨਾ ਵਾ, ਮੈਂ
ਆਹ ਵੇਖੋ, ਇੱਥੇ ਵੀ ਮਾਰਿਆ,
ਉੱਥੋਂ ਪੈਂਦਾ
ਬਹਿਣਾ
ਇੱਥੇ ਵੀ
ਇੱਕ
ਹੀ ਨਹੀਂ ਹੈਗਾ ਵੀ।
ਮਾਰਿਆ।
ਉੱਥੇ ਹੀ ਮਾਰਿਆ,
ਹੋਰ ਵੀ ਨਸ਼ਾ ਫੜਿਆ ਗਿਆ ਇਹਦੇ ਕੋਲੋਂ ਨਾਲ।
ਨਾਲ ਨਸ਼ਾ ਵੀ ਫ- ਫੜਿਆ।
ਆ ਹੱਥ ਦੇਖੋ, ਇਧਰ ਹੱਥ ਤੇ ਵੀ ਵੱਜਾ ਜੇ।
ਭਾਵੇਂ ਮਾਰ ਦੋ ਮੈਨੂੰ, ਮਾਰ ਦੋ,
ਫੜਿਆ ਉਹਨਾਂ ਨੂੰ ਪੁੱਤ ਤੋਂ ਸੱਚੀ ਗੱਲ ਬਾਤ ਬੋਲ।
ਇੱਧਰ ਇਹਨੇ ਆ ਇੱਧਰ ਵੇਖੋ, ਬਲੇਡ ਕਿੰਨਾ ਸੁੱਟਿਆ।
ਭਾਵੇਂ ਮੈਨੂੰ ਮਾਰ ਦੋ, ਪਰ ਮੈਂ ਚੋਰੀ ਨਹੀਂ ਕਰਦਾ।
ਇਹਦੇ ਸਾਰੇ ਇਹਦੇ ਜੇਬੋਂ ਕੱਢੇ, ਇਹਦੇ ਸਾਰੇ ਇਹਦੇ
ਆ ਵੇ।
ਇਹਨੂੰ ਇਹਨੂੰ ਫੜ ਕੇ ਰੱਖ।
ਜੇਬੋਂ ਕੱਢੇ।
ਖਾਨ
ਨਸ਼ਾ ਨਸ਼ਾ ਕੀਤਾ ਜੀ?
ਹਾਂਜੀ,
ਬਾਬਾ ਜੀ, ਇਹ ਜੇਬ ਕਤਰਾ ਕੇ ਬੜੇ
ਨਸ਼ਾ ਕੀਤਾ ਜੀ?
ਸ਼ਰਾਬ ਪੀਤੀ ਸਰ ਮੈਂ,
ਫੜੇ ਆ, ਬੜੇ
ਹੈ?
ਪੈਗ ਲਾਇਆ।
ਟਰੋਗੇਟ ਕੀਤੇ ਆ।
ਤੇ ਪੈਗ ਲਾ ਕੇ ਸਾਰੇ ਚੱਕੇਗਾ, ਲੁੱਟ ਕਰੇਗਾ ਉਹਨਾਂ ਨਾਲ?
ਮੈਂ ਨਹੀਂ ਕਰਦਾ ਸਰ।
ਉਹ ਕਹਿ ਰਹੇ ਨੇ ਬੀਬੀਆਂ, ਫਿਰ ਬੀਬੀਆਂ ਝੂਠ ਬੋਲਦੀਆਂ।
ਸਰ ਜੀ, ਮੇਰੀ ਗੱਲ ਸੁਣੋ, ਜਦੋਂ ਉੱਥੋਂ ਬੈਟਰੀ ਮੁੜੀ ਨਾ, ਮੈਂ ਪਤਾ ਕੀ ਕਿਹਾ?
ਬੀਬੀਆਂ ਉਹ
ਉਹ ਭਾਜੀ, ਪਹਿਲਾਂ ਮੇਰੀ ਵੀ ਗੱਲ ਸੁਣ ਲਓ।
ਉਹ ਕਹਿ ਰਹੇ ਝੂਠ ਬੋਲਣ ਦੀ ਤੁਸੀਂ।
ਉਹ ਭਾਜੀ, ਮੇਰੀ ਵੀ ਗੱਲ ਸੁਣ ਲਓਗੇ ਨਾ, ਫਿਰ ਕਿ ਤੁਸੀਂ ਮੇਰੇ ਤੇ ਮਿਰਚਾਂ ਲਾਉਣੀਆਂ ਵਾ।
ਇੱਕ ਮਿੰਟ,
ਫੁੱਟ ਆਪਣਾ ਨਿਰੰਕਾਰੀ ਭਵਨ ਦੇ ਲక్ష్ਮੀ ਵਿਹਾਰ ਹੈ, ਤਿੰਨ ਨੰਬਰ ਗਲੀ ਲక్ష్ਮੀ ਵਿਹਾਰ ਜੇ। ਮੇਰਾ ਹੋਇਆ ਇਹ ਸੀ, ਆਪਾਂ ਹੁਸੈਨਪੁਰੇ ਦਰਗਾਹ ਤੋਂ ਆਂਡੇ ਸੀ, ਮਕਬੂਲਪੁਰੇ ਮੇਰੀ ਭੈਣ ਦਾ ਨੌ ਨੰਬਰ ਗਲੀ 'ਚ ਘਰ ਆ। ਆਪਾਂ ਦੋਵੇਂ ਭੈਣਾਂ ਆਂਡੇ ਸੀ, ਠੀਕ ਹੈ। ਉਧਰੋਂ ਆਂਡੇ ਤੇ ਇਹ ਬੰਦਾ ਉੱਥੇ ਹੁਸੈਨਪੁਰੇ ਦਰਗਾਹ ਤੇ ਖਲੋਤਾ ਸੀ। ਅਸੀਂ ਬੈਟਰੀ 'ਚ ਆਂਡੇ ਤੇ ਕਹਿੰਦੇ ਕਿ ਤੁਸੀਂ ਭੈਣ ਜੀ ਕਿੱਧਰ ਨੂੰ ਜਾਣਾ? ਮੈਂ ਕਿਹਾ ਭਾਜੀ, ਅਸੀਂ ਅਠਾਸੀ ਪੁਰ ਵੱਲ ਨੂੰ ਜਾਣਾ ਵਾ। ਇਹ ਕਹਿੰਦਾ ਚਲੋ ਅਸੀਂ ਵੀ, ਮੇਰਾ ਵੀ ਘਰ ਉਧਰ ਹੀ ਹੈ ਮਜੀਠਾ ਰੋਡ ਵੱਲ, ਪਾਪਾ ਸਕੂਲ ਲੱਗੇ। ਮੈਂ ਕਿਹਾ ਬਹਿ ਜਾਓ, ਕੋਈ ਗੱਲ ਨਹੀਂ। ਜਦੋਂ ਆਪਾਂ ਐ ਨੂੰ ਮੋੜਿਆ, ਇਹਨੇ ਬਲੇਡ ਕੱਢਿਆ ਜੇ। ਬਲੇਡ ਕੱਢ ਕੇ ਪਹਿਲੇ ਇਹਦਾ ਲਾਇਆ, ਇਹਨੂੰ ਮੁੱਕੀਆਂ ਮਾਰ ਤੇ ਇਹਦੇ ਪੈਸਾ ਪੂਏ ਕੱਢ ਲਏ। ਪੈਸਾ ਇਹਦੇ ਕੋਲ ਤਿੰਨ ਹਜ਼ਾਰ ਸੀ ਤੇ ਮੇਰੇ ਤੇ ਮੇਰੇ ਕੋਲ ਹੀ, ਮੇਰੇ ਨਹੀਂ ਕੱਢੇ, ਮੇਰੇ ਕੋਲ ਹੀ ਹੈ ਅੱਠ ਨੌ ਸੌ ਰੁਪਏ ਮੇਰੇ ਕੋਲ ਹੀ ਤੇ ਮੇਰੇ ਜੇਬੇ ਹੀ ਆ।
ਕਿੰਨੇ ਕਿੰਨੇ ਪੈਸੇ ਸੀਗੇ?
ਤੇ ਇਹਨੇ ਪੈਸਾ ਕੱਢ ਲਏ, ਇਹਨੂੰ ਮਾਰੇ ਕਰਕੇ ਮੈਂ ਬਚਾਣ ਡਈ ਆ ਤੇ ਮੇਰੇ ਵੀ ਹੱਥ ਇਹਨੇ ਬਲੇਡ ਮਾਰਿਆ ਜੀ ਤੇ ਇਹਦੇ ਮੁੱਕੀਆਂ ਮਾਰੀ ਜਾਵੇ। ਇੱਥੇ ਆ ਦੇਖੋ, ਸਰਜੀਕਲ ਬਲੇਡ ਵੀ ਸੁੱਟਿਆ ਭਾਜੀ।
ਉਹ ਭਾਜੀ ਮਗਰੋਂ ਆਏ, ਭਾਜੀ ਨੇ ਆਣ ਕੇ
ਉਹ ਭਾਜੀ ਨੇ ਤੇ ਉਹ ਸਰ ਜੀ ਨੇ ਆ ਕੇ ਹੈਲਪ ਸਾਡੀ ਕੀਤੀ, ਉਹਨਾਂ ਨੇ ਸਾਨੂੰ ਬਚਾਇਆ ਆ ਚੋਰ ਤੋਂ।
ਆਵੇ ਬਲੇਡ ਮਾਰੇ
ਹਾਂਜੀ, ਹਾਂ, ਤੇ ਇਹਦੇ ਵੀ ਬਲੇਡ ਮਾਰੇ ਆ, ਮੇਰੇ ਵੀ ਮਾਰੇ ਆ। ਮੈਂ ਬਚਾਣ ਡਈ ਤੇ ਮੇਰੇ ਵੀ ਮਾਰਦੇ ਤੇ ਮੇਰੇ ਕਹਿੰਦੇ ਧੋਣ ਤੇ ਮਾਰ ਦੇਣਾ, ਇੱਥੇ ਮਾਰਨ ਨੂੰ ਐ ਲਾਇਆ ਸੀ ਇਹਨੇ ਬਲੇਡ।
ਪਹੁੰਚੇ ਤੇ ਸਰ ਨੇ ਵਿੱਚੋਂ ਗੱਡੀ ਚੋਂ ਨਿਕਲ ਆਏ ਸਰ।
ਉਹਨਾਂ ਉਹਨਾਂ ਚ ਸਰ ਗੱਡੀ ਚ ਨਿਕਲ ਆਇਆ, ਗੱਡੀ ਚ ਸਰ ਨਿਕਲ ਆਏ ਸੀ ਤੇ ਉਹਨਾਂ ਨੇ ਬਚਾਇਆ ਸਾਨੂੰ।
ਠੀਕ ਹੈ।